ਦੁਨੀਆ ਭਰ ਦੇ ਵਿੱਚ ਵੱਡੀ ਤਰਥੱਲੀ ਮਚ ਗਈ ਹੈ। ਹਵਾਈ ਸੇਵਾਵਾਂ ਹੋਣ, ਰੇਲ ਸੇਵਾਵਾਂ ਹੋਣ ਜਾਂ ਫਿਰ ਹੋਰ ਇੰਟਰਨੈਟ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੋਣ, ਸਾਰੀਆਂ ਠੱਪ ਹੋ ਗਈਆਂ ਨੇ। ਆਖਿਰਕਾਰ ਇਹਦੇ ਪਿੱਛੇ ਕਾਰਨ ਕੀ ਹੈ, ਸਾਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਦੁਨੀਆ ਦੀ ਮੰਨੀ ਪਰਮੰਨੀ ਮਾਈਕਰੋਸਾਫਟ ਕੰਪਨੀ ਦਾ ਸਰਵਰ ਜਿਹੜਾ ਉਹ ਬੈਠ ਗਿਆ। ਉਸਦੇ ਕਈ ਸਰਵਰ ਠੱਪ ਹੋਏ ਨੇ। ਕੁੱਲ ਛੇ ਸਰਵਰ ਠੱਪ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਿਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿੱਥੇ ਚੱਲਦੇ ਚੱਲਦੇ ਨਿਊਜ਼ ਚੈਨਲ ਰੁਕ ਗਏ, ਉੱਥੇ ਹੀ ਜਿਹੜਾ ਆ ਹਵਾਈ ਸੇਵਾਵਾਂ, ਰੇਲ ਸੇਵਾਵਾਂ ਦੇ ਵਿੱਚ ਵੱਡੀਆਂ ਅੜਿੱਕਾਂ ਜਿਹੜੇ ਨੇ ਉਹ ਆਏ ਨੇ। ਕਈ ਏਅਰਲਾਈਨਸ ਦੇ ਸਰਵਰ ਠੱਪ ਹੋ ਗਏ ਤੇ ਉਹਨਾਂ ਦੇ ਜਿਹੜੇ ਆ ਚੈੱਕ ਇਨ ਦਾ ਪ੍ਰੋਸੈਸ ਵੀ ਰੁਕ ਗਿਆ। ਭਾਰਤ ਅਤੇ ਅਮਰੀਕਾ ਸਣੇ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਹਵਾਈ ਸੇਵਾਵਾਂ ਠੱਪ ਹੋ ਗਈਆਂ ਨੇ। ਮਾਈਕਰੋਸਾਫਟ ਦੇ ਸਰਵਰ 'ਚ ਆਈ ਗੜਬੜੀ ਦੇ ਕਾਰਨ ਹਵਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ। ਕਈ ਕੰਪਨੀਆਂ ਦੇ ਜਹਾਜ਼ ਉੱਡਣ ਯੋਗ ਨਹੀਂ ਹਨ। ਭਾਰਤ 'ਚ ਦਿੱਲੀ, ਬੰਬਈ ਅਤੇ ਬੈਂਗਲੁਰੂ ਹਵਾਈ ਅੱਡਿਆਂ ਤੇ ਉਡਾਨਾਂ ਨਿਰਧਾਰਤ ਸਮੇਂ ਤੋਂ ਪਿੱਛੇ ਚੱਲ ਰਹੀਆਂ ਨੇ। ਭਾਰਤ ਸਰਕਾਰ ਨੇ ਇਹਨਾਂ ਤਕਨੀਕੀ ਸਮੱਸਿਆਵਾਂ ਤੋਂ ਬਾਅਦ ਮਾਈਕਰੋਸਾਫਟ ਨਾਲ ਸੰਪਰਕ ਕੀਤਾ ਹੈ। ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਐਮਰਜੈਂਸੀ ਮੀਟਿੰਗਾਂ ਵੀ ਸੱਦ ਲਈਆਂ ਨੇ। ਸਪਾਈਸਜੈਟ, ਇੰਡੀਗੋ ਅਤੇ ਅਕਾਸਾ ਏਅਰਲਾਈਨਜ਼ ਨੇ ਵੀ ਇਸ ਤਰ੍ਹਾਂ ਦੀਆਂ ਤਕਨੀਕੀ ਸਮੱਸਿਆਵਾਂ ਦਾ ਹਵਾਲਾ ਦਿੱਤਾ ਹੈ। ਇੰਡੀਗੋ ਅਤੇ ਸਪਾਈਸਜੈਟ ਵਰਗੀਆਂ ਏਅਰਲਾਈਨਾਂ ਦਾ ਕਹਿਣਾ ਹੈ ਕਿ ਸਰਵਰ ਦੀ ਸਮੱਸਿਆ ਕਾਰਨ ਸੇਵਾਵਾਂ ਰੁਕੀਆਂ ਹੋਈਆਂ ਨੇ। ਹਵਾਈ ਅੱਡਿਆਂ ਤੇ ਚੈੱਕ ਇਨ ਅਤੇ ਚੈੱਕ ਆਊਟ ਪ੍ਰਣਾਲੀ ਠੱਪ ਹੋ ਚੁੱਕੀ ਹੈ। ਬੁਕਿੰਗ ਸੇਵਾਵਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ। ਸਿਰਫ ਏਅਰਲਾਈਨਾਂ ਹੀ ਨਹੀਂ, ਬਲਕਿ ਕਈ ਦੇਸ਼ਾਂ 'ਚ ਬੈਂਕਿੰਗ ਸੇਵਾਵਾਂ, ਟਿਕਟ ਬੁਕਿੰਗ ਅਤੇ ਸਟਾਕ ਐਕਸਚੇਂਜ ਵੀ ਪ੍ਰਭਾਵਿਤ ਹੋਈਆਂ ਨੇ। ਸਾਈਬਰ ਸੁਰੱਖਿਆ ਪਲੇਟਫਾਰਮ ਕਰਾਊਡ ਸਟ੍ਰਾਈਕ 'ਚ ਜਿਹੜਾ ਸਮੱਸਿਆਵਾਂ ਕਾਰਨ ਸੇਵਾਵਾਂ ਪ੍ਰਭਾਵਿਤ ਹੋਈਆਂ ਦੱਸੀਆਂ ਜਾਂਦੀਆਂ ਨੇ। ਬ੍ਰਿਟੇਨ 'ਚ ਟੀਵੀ ਚੈਨਲ, ਰੇਲ ਗੱਡੀਆਂ ਤੇ ਸਟਾਕ ਐਕਸਚੇਂਜ ਠੱਪ ਹੋਈ ਹੈ। ਬ੍ਰਿਟੇਨ ਦੇ ਪ੍ਰਮੁੱਖ ਨਿਊਜ਼ ਚੈਨਲ ਸਕਾਈ ਨਿਊਜ਼ ਦਾ ਪ੍ਰਸਾਰਣ ਬੰਦ ਹੋ ਗਿਆ। ਚੈਨਲ ਦੇ ਕਾਰਜਕਾਰੀ ਚੇਅਰਮੈਨ ਡੇਵਿਡ ਰੋਡਸ ਨੇ ਆਖਿਆ ਕਿ ਸਕਾਈ ਨਿਊਜ਼ ਚੈਨਲ ਦਾ ਪ੍ਰਸਾਰਣ ਨਹੀਂ ਕੀਤਾ ਜਾ ਰਿਹਾ, ਸਾਨੂੰ ਇਸ ਵਿਘਨ ਲਈ ਅਫਸੋਸ ਹੈ। ਬਰਤਾਨੀਆ ਦੀਆਂ ਰੇਲ ਸੇਵਾਵਾਂ 'ਚ ਵੀ ਵਿਘਨ ਪਿਆ। ਨਿਊਜ਼ ਏਜੰਸੀ ਏਪੀ ਦੀਆਂ ਸੇਵਾਵਾਂ 'ਚ ਵੀ ਵਿਘਨ ਪਿਆ ਹੈ। ਇੰਗਲੈਂਡ 'ਚ ਸਿਹਤ ਬੁਕਿੰਗ ਪ੍ਰਣਾਲੀਆਂ ਠੱਪ ਹੋ ਚੁੱਕੀਆਂ ਨੇ। ਕੁੱਲ ਮਿਲਾ ਕੇ ਮਾਈਕਰੋਸਾਫਟ ਦੇ ਵਿੱਚ ਆਈ ਗੜਬੜੀ ਦੇ ਕਾਰਨ ਇਹ ਹੁਣ ਜਿਹੜਾ ਸਾਰੀ ਸਮੱਸਿਆ ਉਹ ਸਾਹਮਣੇ ਆ ਰਹੀ ਹੈ। ਦੇਖਿਆ ਜਾਵੇ ਤਾਂ ਮਾਈਕਰੋਸਾਫਟ ਦੁਨੀਆ ਦੇ ਵਿੱਚ ਇੱਕ ਐਸੀ ਕੰਪਨੀ ਹੈ ਜਿਹੜੀ ਕਿ ਸੌਫਟਵੇਅਰਾਂ ਦਾ ਨਿਰਮਾਣ ਕਰਦੀ ਹੈ। ਮਾਈਕਰੋਸਾਫਟ ਨੇ ਆਪਣੇ ਅਧਿਕਾਰਤ ਟਵਿੱਟਰ ਹੈਂਡਲ ਦੇ ਉੱਤੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ ਕਿ ਕਿਸ ਕਰਕੇ ਇਹ ਸਮੱਸਿਆ ਆਈ ਹੈ। ਸਾਡੇ ਉਪਭੋਗਤਾਵਾਂ ਨੂੰ, ਸਾਡੇ ਯੂਜ਼ਰਸ ਨੂੰ ਜਿਹੜਾ ਅਵੇਬਿਲਿਟੀ ਐਕਸੈਸ ਦੇ ਵਿੱਚ ਜਿਹੜਾ ਸਮੱਸਿਆ ਆ ਰਹੀ ਹੈ। ਮਾਈਕਰੋਸਾਫਟ ਦਾ ਵਰਜ਼ਨ ਜਿਹੜਾ ਆ ਤਿੰਨ ਸੌ ਪੈਂਹਠ ਐਪ ਅਤੇ ਸਰਵਿਸ ਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਵਿੱਚ ਠੱਪ ਹੋਣ ਦੇ ਕਾਰਨ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ। ਜ਼ਿਆਦਾ ਜਾਣਕਾਰੀ ਅਸੀਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਛੇਤੀ ਹੀ ਉਪਲਬਧ ਕਰਾਵਾਂਗੇ, ਜਿਵੇਂ ਹੀ ਕੋਈ ਅਪਡੇਟ ਆਉਂਦੀ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਮਾਈਕਰੋਸਾਫਟ ਦੇ ਵਿੱਚ ਆਈ ਇਹ ਗੜਬੜੀ ਕਾਫੀ ਹੱਦ ਤੱਕ ਜਿਹੜਾ ਉਸਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ, ਖਾਸ ਕਰਕੇ ਹਵਾਈ ਸਫ਼ਰ ਕਰਨ ਵਾਲੇ ਲੋਕਾਂ ਨੂੰ।
ਟਿਕਟ ਰੇਲਾਂ ਰਾਹੀਂ ਸਫ਼ਰ ਕਰਨ ਵਾਲੇ ਲੋਕਾਂ ਨੂੰ, ਖਾਸ ਕਰਕੇ ਪੱਛਮੀ ਜਗਤ ਦੇ ਵਿੱਚ ਜਿਹੜਾ ਉਹ ਸਾਰਾ ਦਾਰੋਮਦਾਰ ਅੱਜ ਕੱਲ੍ਹ ਇੰਟਰਨੈਟ ਦੇ ਉੱਤੇ ਟਿਕਿਆ ਹੋਇਆ, ਤਾਂ ਉਸ ਕਾਰਨ ਵੀ ਜਿਹੜੀਆਂ ਦਿੱਕਤਾਂ ਆਈਆਂ ਨੇ। ਮਾਈਕਰੋਸਾਫਟ ਸਰਵਰ ਡਾਊਨ ਹੋਣ ਦੇ ਕਾਰਨ ਦੁਨੀਆ ਭਰ ਦੇ ਵਿੱਚ ਕੰਪਿਊਟਰ, ਲੈਪਟਾਪ ਦੀ ਸਕਰੀਨ ਜਿਹੜੀ ਹੈ ਉਹ ਨੀਲੀ ਵੀ ਪੈ ਗਈ ਹੈ। ਕਈ ਥਾਵੇਂ ਇਹ ਸਮੱਸਿਆਵਾਂ ਵੀ ਆਈਆਂ ਨੇ। ਦਫ਼ਤਰਾਂ ਦੇ ਵਿੱਚ ਕੰਮਕਾਜ ਠੱਪ ਹੋ ਗਏ ਨੇ, ਫਲਾਈਟਸ ਦੇ ਉੱਤੇ ਜਿਹੜਾ ਅਸਰ ਹੋਇਆ। ਕਈ ਕੰਪਨੀਆਂ ਦੇ ਕਈ ਦਫ਼ਤਰਾਂ ਦੇ ਵਿੱਚ ਜਿਹੜੀਆਂ ਸਕਰੀਨਾਂ ਜਿਹੜੀਆਂ ਨੇ ਉਹ ਨੀਲੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਹ ਇੱਕ ਅਹਿਮ ਗੱਲ ਹੈ। ਮਾਈਕਰੋਸਾਫਟ ਦੀ ਗੜਬੜੀ ਕਾਫੀ ਹੱਦ ਤੱਕ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੋਈ ਨਜ਼ਰ ਆਉਂਦੀ ਹੈ। ਬੈਂਕਾਂ ਦੇ ਅਤੇ ਜਿਹੜੀਆਂ ਏਅਰਲਾਈਨਸ ਨੇ, ਉਹਨਾਂ ਦੇ ਵਿੱਚ ਜਿਹੜੀ ਮਾਈਕਰੋਸਾਫਟ ਦੇ ਕਾਰਨ ਜਿਹੜੀ ਪਰੇਸ਼ਾਨੀ ਆ ਰਹੀ ਹੈ, ਇਹ ਗੜਬੜੀ ਕਿਉਂ ਆਈ ਹੈ ਅਤੇ ਇਸ ਦੀ ਠੀਕ ਠੀਕ ਵਜ੍ਹਾ ਹਜੇ ਤੱਕ ਸਾਹਮਣੇ ਨਹੀਂ ਆ ਸਕੀ। ਮਾਈਕਰੋਸਾਫਟ ਨੇ ਟਵਿੱਟਰ ਦੇ ਉੱਤੇ ਪੋਸਟ ਕਰਕੇ ਸਥਿਤੀ ਦੇ ਵਿੱਚ ਸੁਧਾਰ ਹੋਣ ਦੀ ਗੱਲ ਆਖੀ ਹੈ। ਹਾਲਾਂਕਿ ਘੰਟਿਆਂ ਬਾਅਦ ਵੀ ਦੁਨੀਆ ਭਰ ਦੇ ਵਿੱਚ ਗੜਬੜੀ ਦੇ ਵਧਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਇੰਟਰਨੈਟ ਰੁਕਾਵਟਾਂ ਉੱਤੇ ਨਜ਼ਰ ਰੱਖਣ ਵਾਲੀ ਵੈਬਸਾਈਟ ਡਾਊਨ ਡਿਟੈਕਟਡ ਨੇ ਦੱਸਿਆ ਕਿ ਵੀਜ਼ਾ, ਈਡੀਟੀ ਸਿਕਿਉਰਿਟੀ ਅਤੇ ਐਮਾਜ਼ਨ ਅਤੇ ਅਮਰੀਕਨ ਏਅਰਲਾਈਨਸ ਅਤੇ ਡੈਲਟਾ ਸਮੇਤ ਵੱਖ-ਵੱਖ ਏਅਰਲਾਈਨਾਂ ਦੀਆਂ ਸੇਵਾਵਾਂ ਦੇ ਉੱਤੇ ਅਸਰ ਪਿਆ ਹੈ। ਆਸਟ੍ਰੇਲੀਆ ਦੇ ਮੀਡੀਆ ਦੇ ਮੁਤਾਬਕ ਏਅਰਲਾਈਨਸ, ਦੂਰ ਸੰਚਾਰ ਪ੍ਰੋਵਾਈਡਰਸ ਅਤੇ ਬੈਂਕ ਸੇਵਾਵਾਂ ਦੇ ਉੱਤੇ ਅਸਰ ਪਿਆ। ਨਿਊਜ਼ੀਲੈਂਡ ਦੇ ਵਿੱਚ ਵੀ ਕੰਪਿਊਟਰ ਚੱਲਣ ਦੇ ਵਿੱਚ ਦਿੱਕਤ ਆ ਰਹੀ ਹੈ। ਨਿਊਜ਼ੀਲੈਂਡ ਦੇ ਕੁਝ ਬੈਂਕਾਂ ਦੇ ਵਿੱਚ ਵੀ ਕਿਹਾ ਗਿਆ ਕਿ ਜਿਹੜੇ ਬੈਂਕਾਂ ਨੂੰ ਹੁਣ ਆਫਲਾਈਨ ਕਰ ਦਿੱਤਾ ਗਿਆ। ਮਾਈਕਰੋਸਾਫਟ ਦੇ ਵਿੱਚ ਆਈ ਇਸ ਗੜਬੜੀ ਦੇ ਕਾਰਨ ਕਾਫੀ ਚੀਜ਼ਾਂ ਪ੍ਰਭਾਵਿਤ ਹੋਈਆਂ ਨੇ। ਦੇਖਦੇ ਹਾਂ ਕਿ ਇਹ ਗੜਬੜੀ ਮਾਈਕਰੋਸਾਫਟ ਕਦੋਂ ਠੀਕ ਕਰ ਪਾਉਂਦਾ ਹੈ, ਕਿਉਂਕਿ ਇੰਟਰਨੈਟ ਅਤੇ ਮਾਈਕਰੋਸਾਫਟ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਸਰਵਰ ਦੇ ਵਿੱਚ ਜੇਕਰ ਦਿੱਕਤ ਆਉਂਦੀ ਹੈ ਤਾਂ ਆਮ ਜਨਜੀਵਨ ਜਿਹੜਾ ਉਹ ਪ੍ਰਭਾਵਿਤ ਹੋਣ ਦਾ ਖਦਸ਼ਾ ਵਾ ਸਕਦਾ। ਭਾਰਤ ਵਿੱਚ ਵੀ ਇਸ ਦਾ ਅਸਰ ਵੇਖਣ ਨੂੰ ਮਿਲੇਗਾ।